ਅੱਜ ਜਿਹੜੀ ਤੁਹਾਡੇ ਕੋਲ ਮੈਂ ਵੀਡੀਓ ਲੈ ਕੇ ਆਇਆ, ਇਸ ਵੀਡੀਓ ਦੇ ਵਿੱਚ ਤੁਸੀਂ ਵੇਖੋਗੇ ਉਹ ਕੁੜੀ ਜਿਹਦਾ ਵਿਆਹ ਉਸਦੇ ਚਾਚੇ ਵੱਲੋਂ ਕੀਤਾ ਜਾਂਦਾ, ਧੱਕੇ ਨਾਲ ਵਿਆਹ ਕੀਤਾ ਜਾਂਦਾ, ਤੇ ਜਿਸ ਘਰ ਦੇ ਵਿੱਚ ਉਹ ਜਾਂਦੀ ਹੈ ਤੇ ਉੱਥੇ ਉਸ ਨੂੰ ਇਹੋ ਜਿਹਾ ਘਰ ਵਾਲਾ ਮਿਲਦਾ ਜਿਹੜਾ ਉਹ ਨਸ਼ੇ ਕਰਦਾ ਹੁੰਦਾ, ਜਿਹਦੇ ਕਰਕੇ ਉਹ ਕੁੜੀ ਨੂੰ ਬਾਹਰ ਕੰਮ ਕਰਨਾ ਪੈਂਦਾ। ਕੰਮ ਕਰਦੇ ਕਰਦੇ ਉਹਨੂੰ ਕਿਸੇ ਕੁੜੀ ਦੇ ਨਾਲ ਮਿਲਣਾ ਹੁੰਦਾ ਤੇ ਉਸ ਤੋਂ ਬਾਅਦ ਉਹ ਇਹੋ ਜਿਹੇ ਧੰਦੇ ਦੇ ਵਿੱਚ ਵੜਦੀ ਆ ਜਿੱਥੋਂ ਨਿਕਲਿਆ ਨਹੀਂ ਜਾਂਦਾ। ਇਹੋ ਜਿਹੀ ਦਲਦਲ ਦੇ ਵਿੱਚ ਵੜ ਜਾਂਦੀ ਆ ਜਿੱਥੋਂ ਨਿਕਲਿਆ ਨਹੀਂ ਜਾਂਦਾ। ਅੱਜ ਉਹ ਕੈਮਰੇ ਮੂਹਰੇ ਆ ਰਹੀ ਆ ਵੀ ਕਹਿ ਰਹੀ ਆ ਵੀ ਜਿਹੜਾ ਅਸੀਂ ਕੰਮ ਕਰਦੀਆਂ ਨਾ, ਜਿਹੜਾ ਕੰਮ ਅਸੀਂ ਅਪਣਾਇਆ ਹੋਇਆ, ਇਸ ਕੰਮ ਦੇ ਵਿੱਚ ਕਿਵੇਂ ਆਉਣਾ ਬਣਦਾ ਤੇ ਇਸ ਕੰਮ ਦੇ ਵਿੱਚ ਬੰਦਾ ਆ ਕੇ ਨਿਕਲ ਨਹੀਂ ਸਕਦਾ। ਅੱਜ ਤੁਹਾਨੂੰ ਉਸ ਕੁੜੀ ਨਾਲ ਮਿਲਾਵਾਂਗੇ ਜਿਹੜੀ ਇਹ ਗੱਲ ਉਹ ਸਰੇਆਮ ਕਹਿ ਰਹੀ ਹੈ ਕੈਮਰੇ ਮੂਹਰੇ। ਆਜੋ ਮਾੜਾ ਤੁਹਾਨੂੰ ਵਿਖਾ ਦਿੰਦੇ ਆ ਸਾਰਾ ਸਿਸਟਮ ਕਿਵੇਂ ਬਣਦਾ। ਆਜੋ ਮਾੜਾ ਖਿੱਚ ਕੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਣਜੀਤ ਵਰਤੀਆ। ਦੋਸਤੋ, ਅੱਜ ਤੁਹਾਡੇ ਕੋਲ ਜਿਹੜੀ ਮੈਂ ਖਬਰ ਲੈ ਕੇ ਆਇਆ, ਅੱਜ ਉਸ ਭੈਣ ਕੋਲ ਖੜੇ ਆ ਜਿਹੜੀ ਇੱਕ ਧੰਦਾ ਕਰਦੀ ਹੈ। ਜਿਵੇਂ ਆਪਾਂ ਕਹਿ ਦਈਏ ਪਿੰਡਾਂ ਸ਼ਹਿਰਾਂ ਦੇ ਵਿੱਚ, ਜਿਵੇਂ ਆਪਾਂ ਕਹਿ ਦਈਏ ਇੱਕ ਜਿਸਮ ਫਰੋਸ਼ੀ ਦਾ ਧੰਦਾ ਚੱਲਦਾ ਹੁੰਦਾ, ਜਿਵੇਂ ਆਪਾਂ ਕਹਿ ਦਈਏ ਵੀ ਕੁਛ ਨਾ ਕੁਛ ਇਹੋ ਜਿਹੀਆਂ ਮਜਬੂਰੀਆਂ ਹੁੰਦੀਆਂ ਜਿਨ੍ਹਾਂ ਕਰਕੇ ਇਹ ਸਾਰਾ ਕੁਝ ਕਰਨਾ ਪੈਂਦਾ। ਗੱਲਬਾਤ ਕਰਦੇ ਆਂ ਵੀ ਇਸ ਧੰਦੇ ਦੇ ਵਿੱਚ ਕਿਵੇਂ ਆਈ ਇਹ ਭੈਣ ਤੇ ਇਹ ਧੰਦਾ ਕਿਵੇਂ ਚੱਲਦਾ ਤੇ ਇਸ 'ਚ ਆਉਣ ਦਾ ਕੀ ਰੀਜਨ ਬਣ ਗਿਆ। ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ।
ਕੀ ਗੱਲਬਾਤ ਕੀ ਹੈ ਭੈਣੇ?
ਗੱਲਬਾਤ ਵੀਰੇ ਐਂ ਆ ਵੀ ਮੇਰੇ ਨਾ ਮਤਲਬ ਵੀ ਮਾਂ ਪਿਓ ਹੈ ਨਹੀਂ ਤੇ ਮੇਰੇ ਜਿਹੜੇ ਚਾਚੇ ਵਰਗੇ ਸੀ ਉਹਨਾਂ ਨੇ ਵੀ ਮੇਰਾ ਕੁਛ ਵੀ ਨਹੀਂ ਵੇਖਿਆ, ਉਹਨਾਂ ਨੇ ਮੇਰਾ ਵਿਆਹ ਕਰਤਾ ਧੱਕੇ ਨਾਲ। ਜਿਹੜੇ ਮੁੰਡੇ ਨਾਲ ਉਹਨਾਂ ਨੇ ਮੇਰਾ ਵਿਆਹ ਕਰਿਆ ਤੇ ਉਹ ਮੁੰਡਾ ਵੀ ਸਹੀ ਨਹੀਂ ਸੀਗਾ। ਥੋੜ੍ਹੇ ਦਿਨ ਤਾਂ ਸਹੀ ਰਿਹਾ, 10-15 ਕੁ ਦਿਨ ਹਨਾ, ਵੀ ਹੋ ਸਕਦਾ ਵੀ ਓਨਾ ਚਿਰ ਉਹਨੇ ਵੀ ਟਾਲਾ ਰੱਖਿਆ ਤੇ ਉਹ ਲਾਉਂਦਾ ਚਿੱਟਾ। ਉਹ ਇੱਕ ਦਿਨ ਦੇ ਵਿੱਚ ਦੀ ਬਈ 4-4 5-5 ਟੀਕੇ ਲਾ ਜਾਂਦਾ। ਤੇ ਹੁਣ ਉਹ ਮੈਨੂੰ ਕਰਦਾ ਸੀ ਕੁੱਟ ਮਾਰ ਜਦੋਂ ਕਈ ਵਾਰੀ ਕੰਮ ਤੇ ਵੀ ਮਤਲਬ ਉਹ ਪਹਿਲਾਂ ਤਾਂ ਜਾਂਦਾ ਹੁੰਦਾ ਸੀਗਾ, ਫਿਰ ਬਈ ਵੀ ਹੁਣ ਘਰੋਂ ਚੀਜ਼ਾਂ ਚੱਕ ਚੱਕ ਕੇ ਵੇਚਣ ਲੱਗ ਗਿਆ। ਮੈਂ ਉਹਨੂੰ ਆਖਿਆ ਵੀ ਐਂ ਚੀਜ਼ਾਂ ਨਾ ਵੇਚ, ਵੀ ਐਂ ਤਾਂ ਆਪਣਾ ਵੀ ਸਭ ਕੁਛ ਹੀ ਉਹ ਹੋ ਜਾਊਗਾ, ਵੀ ਪਹਿਲਾਂ ਹੀ ਹੈ ਨਹੀਂ ਸੀ, ਇੱਕ ਹੀ ਕਮਰਾ ਜਿਹਾ ਵੀ ਜਿੱਥੇ ਅਸੀਂ ਰਹਿੰਦੇ ਹਾਂ। ਤੇ ਬਈ ਜਿਵੇਂ ਤਿਵੇਂ ਚਲੋ ਵੀ ਸਾਡਾ ਟਾਈਮ ਪਾਸ ਹੋਈ ਜਾਂਦਾ ਸੀਗਾ। ਫਿਰ ਐਂ ਕਰਦੇ ਕਰਦੇ ਬਈ ਉਹ ਤਾਂ ਮੇਰੇ ਨਾਲ ਕੁੱਟਮਾਰ ਕਰਨ ਲੱਗ ਗਿਆ। ਮੈਨੂੰ ਕਹਿੰਦਾ ਵੀ ਤੂੰ ਜਿੱਥੇ ਮਰਜ਼ੀ ਜਾਇਆ ਕਰ, ਜੋ ਮਰਜ਼ੀ ਕਰ, ਕਹਿੰਦਾ ਵੀ ਮੈਨੂੰ ਤਾਂ ਵੀ ਮੈਂ ਤਾਂ ਮਰ ਜੂੰਗਾ ਨਸ਼ੇ ਬਿਨਾਂ। ਹੁਣ ਬਈ ਜਦੋਂ ਲਾੜੀ ਲਾਤੀ, ਹੁਣ ਮੈਂ ਕੀ ਕਰਦੀ, ਨਾ ਤਾਂ ਮੈਂ ਛੱਡਣ ਜੋਗੀ।
ਨਹੀਂ, ਤੂੰ ਆਪਣੇ ਚਾਚੇ ਵਰਗੇ ਨਾਲ ਗੱਲਬਾਤ ਨਹੀਂ ਕੀਤੀ ਵੀ ਤੁਸੀਂ ਜਿਹੜਾ ਜਿਹੋ ਜਿਹਾ ਮੇਰੇ ਨਾਲ ਮੁੰਡਾ ਲੱਭਿਆ ਤੁਸੀਂ ਵੀ ਉਹ ਸਹੀ ਨਹੀਂ ਹੈਗਾ?
ਬਈ ਮੈਂ ਆਖਿਆ ਸੀ ਉਹਨਾਂ ਨੂੰ, ਜਦੋਂ ਵੀ ਮੈਨੂੰ ਪਤਾ ਲੱਗਿਆ ਵੀ ਐਂ ਕਰਦਾ ਹਨਾ, ਸਭ ਤੋਂ ਪਹਿਲਾਂ ਮੈਂ ਉਹਨਾਂ ਨੂੰ ਹੀ ਆਖਿਆ ਸੀਗਾ। ਮੈਨੂੰ ਕਹਿੰਦੇ ਅਸੀਂ ਆਵਾਂਗੇ, ਤੇ ਮੈਂ ਆਖਿਆ ਵੀ ਤੁਸੀਂ ਆ ਕੇ ਇਹਦੇ ਨਾਲ ਇੱਕ ਵਾਰੀ ਗੱਲ ਕਰੋ ਵੀ ਤੁਹਾਨੂੰ ਕਿਹਨੇ ਦੱਸ ਪਾਈ ਸੀ ਇਹਦੀ, ਵੀ ਤੁਹਾਨੂੰ ਪਤਾ ਨਹੀਂ ਲੱਗਿਆ ਵੀ ਇਹ ਐਂ ਕਰਕੇ ਵੀ ਚਿੱਟਾ ਲਾਉਂਦਾ। ਵੀ ਮੈਨੂੰ ਤਾਂ ਬਈ ਉਹਨਾਂ ਨੇ ਫੋਟੋ ਤੱਕ ਨਹੀਂ ਦਿਖਾਈ ਸੀ ਮੁੰਡੇ ਦੀ। ਤੇ ਉਸ ਤੋਂ ਬਾਅਦ ਮੈਨੂੰ ਮੇਰਾ ਚਾਚਾ ਕਹਿੰਦਾ ਕੋਈ ਗੱਲ ਨਹੀਂ, ਕਹਿੰਦਾ ਅਸੀਂ ਆਵਾਂਗੇ ਆਵਾਂਗੇ। ਬਈ ਇਸ ਗੱਲ ਨੂੰ 3 ਮਹੀਨੇ ਹੋ ਗਏ, ਹੁਣ ਉਹ ਮੇਰਾ ਨੰਬਰ ਹੀ ਨਹੀਂ, ਫੋਨ ਹੀ ਨਹੀਂ ਚੱਕਦੇ। ਮੈਂ ਕਦੇ ਕਿਸ ਤੋਂ ਲਾਉਂਦੀ ਹਾਂ, ਕਦੇ ਕਿਸ ਤੋਂ। ਜਦੋਂ ਮੇਰੀ ਆਵਾਜ਼ ਬਈ ਪਤਾ ਲੱਗ ਜਾਂਦੀ ਉਹਨਾਂ ਨੂੰ, ਸਿਆਣ ਲੈਂਦੇ ਆ ਬਈ, ਫੋਨ ਕੱਟ ਦਿੰਦੇ ਆ। ਮੈਨੂੰ ਪਤਾ ਲੱਗ ਗਿਆ ਵੀ ਬਈ ਮਾਂ ਪਿਓ ਮਾਂ ਪਿਓ ਹੁੰਦਾ, ਚਾਚੇ ਤਾਏ ਕੋਈ ਨਹੀਂ ਕਿਸੇ ਦਾ।
ਅੱਛਾ, ਜਦੋਂ ਤੇਰਾ ਵਿਆਹ ਹੋਇਆ ਸੀਗਾ ਵੀ ਉਦੋਂ ਕਿਵੇਂ ਸੀਗਾ ਤੇਰਾ ਘਰ ਵਾਲਾ?
15 ਕੁ ਦਿਨ ਤਾਂ ਬਈ ਵਧੀਆ ਰਿਹਾ, ਮੈਂ ਤੁਹਾਨੂੰ ਐਵੇਂ ਕਹਾਂ।
ਵੀ ਮੈਨੂੰ ਐਂ ਲੱਗਦਾ ਹੁੰਦਾ ਸੀ ਵੀ ਸਹੀ ਆ ਸਾਰਾ ਕੁਛ ਹਨਾ। 15 ਕੁ ਦਿਨਾਂ ਬਾਅਦ ਵੀ ਹੋ ਸਕਦਾ ਉਹ ਬਾਹਰ ਅੰਦਰ ਲਾ ਲੈਂਦਾ ਹੋਵੇ। ਉਦੋਂ ਬਾਅਦ ਚ ਉਹ ਹੌਲੀ ਹੌਲੀ ਵੀ ਮਤਲਬ ਮੈਨੂੰ ਕਹਿੰਦਾ ਨਾ ਵੀ ਮੈਂ ਕਿਤੇ ਬਾਹਰ ਕੰਮ ਤੇ ਜਾਣਾ, ਤੇ ਕਹਿੰਦਾ ਵੀ ਆਹ ਜਿਹੜੀਆਂ ਬਈ ਟਾਈਲਾਂ ਟੂਲਾਈਆਂ ਦੇ ਕੰਮ ਕਰਦੇ ਆ, ਤੇ ਕਹਿੰਦਾ ਵੀ ਵਧੀਆ ਪੈਸੇ ਬਣਨਗੇ, ਆਪਾਂ ਘਰ ਬਾਰ ਬਣਾ ਲਾਂਗੇ। ਮੈਂ ਕਿਹਾ ਚੱਲ ਕੋਈ ਨਹੀਂ। ਕਹਿੰਦਾ ਮੈਨੂੰ ਮਹੀਨਾ ਡੇਢ ਮਹੀਨਾ ਲੱਗ ਜੂ। ਮੈਂ ਕਿਹਾ ਤੂੰ ਜਾ ਵੜ। ਬਈ ਮੈਂ ਘਰੇ ਚਲੋ ਆਪਦਾ ਇਕੱਲੀ ਰਹਿੰਦੀ ਸੀਗੀ ਤੇ ਜਾ ਵੜਿਆ। ਉਸ ਤੋਂ ਬਾਅਦ ਬਈ ਉੱਥੇ ਉਹ ਜਦੋਂ ਇਹ ਵਾਪਸ ਆਇਆ ਮਹੀਨੇ ਡੇਢ ਮਹੀਨੇ ਬਾਅਦ, ਇਹਨੇ ਮੈਨੂੰ ਇੱਕ ਵਾਰੀ ਪੈਸੇ ਵੀ ਪਾਏ ਉੱਥੋਂ ਵੀ ਸੌਦਾ ਪੱਤਾ ਲਿਆ ਕਹਿੰਦਾ। ਜਦੋਂ ਉੱਥੋਂ ਆਇਆ ਬਈ ਉਦੋਂ ਬਾਅਦ ਚ ਤਾਂ ਬਸ ਇਹ ਜਮਾਂ ਮਤਲਬ ਆਈਂ ਤਬਾਹ ਹੀ ਹੋ ਕੇ ਆਇਆ ਉੱਥੋਂ, ਵੀ ਨਸ਼ਾ ਵਾਲਾ ਕਰਨ ਲੱਗ ਗਿਆ ਸੀ, ਟੀਕੇ ਵਾਲੇ ਲਾਉਣ ਲੱਗ।
ਪਹਿਲਾਂ ਠੀਕ ਸੀਗਾ ਤੇ ਉਹ ਬਾਅਦ ਦੇ ਜਦੋਂ ਕੰਮ ਤੇ ਗਿਆ ਏ ਉਦੋਂ ਉਸ ਤੋਂ ਬਾਅਦ ਇਹ ਨਸ਼ੇ ਦੇ ਵਿੱਚ ਵੜ ਗਿਆ।
ਹਾਂ ਬਈ, ਪਹਿਲਾਂ ਤਾਂ ਇਕੱਲੇ ਕੈਪਸੂਲ ਕੂਪਸੂਲ ਜੇ ਖਾਂਦਾ ਸੀ ਇਹ, ਕਿਉਂਕਿ ਮੈਨੂੰ ਕਈ ਵਾਰੀ ਇੱਥੇ ਆਏ ਵੀ ਘਰੋਂ ਜਦੋਂ ਇਹਦੇ ਜਾਣ ਤੋਂ ਬਾਅਦ। ਚੱਲ ਬਈ ਇਹੋ ਜਿਹਾ ਤਾਂ ਚੱਲ ਜਾਂਦਾ ਜਦੋਂ ਬੰਦਾ ਸਾਰਾ ਦਿਨ ਕੰਮ ਕਰਦਾ, ਮੈਂ ਨਹੀਂ ਵੀ ਚੱਲ ਕੋਈ ਗੱਲ ਨਹੀਂ, ਵੀ ਜਦੋਂ ਪੈਸਾ ਧੇਲਾ ਦਿੰਦਾ ਸੀ। ਜਦੋਂ ਬਈ ਉੱਥੇ ਜਾ ਵੜਿਆ ਨਾ, ਉਦੋਂ ਬਾਅਦ 'ਚ ਤਾਂ ਇਹਨੇ ਬਾਹਲਾ ਆਪਦਾ ਮਤਲਬ ਆਪਣੇ ਆਪ ਨੂੰ ਇਹਨੇ ਖਰਾਬ ਕਰ ਲਿਆ, ਟੀਕੇ ਲਾਉਣ ਲੱਗ ਗਿਆ। ਡੇਢ ਮਹੀਨੇ ਬਾਅਦ ਜਦੋਂ ਆਇਆ ਬਈ ਜਿੰਨੇ ਪੈਸੇ ਇਹ ਬਣਾ ਕੇ ਲਿਆ 15-20 ਹਜ਼ਾਰ ਰੁਪਈਆ, ਉਹ ਬਈ ਇਹਨੇ ਮੰਨ ਕੇ ਚਲੋ ਪਹਿਲਾਂ ਤਾਂ ਇਹ ਇੱਕ ਟੀਕਾ ਲਾਉਂਦਾ ਸੀ, ਫਿਰ ਇਹ ਦੋ ਤੇ ਹੋ ਗਿਆ, ਹੌਲੀ ਹੌਲੀ ਬਈ ਇਹ ਦਿਨ ਦੇ 4-5 ਟੀਕੇ ਕਰਤੇ।
ਤੇ ਜਦੋਂ ਤੇਰੇ ਚਾਚੇ ਨੇ ਤੇਰਾ ਵਿਆਹ ਕੀਤਾ ਹਨਾ, ਵੀ ਤੇਰੀ ਆਪਣੀ ਜਿਹੜੀ ਅਰੇਂਜ ਮੈਰਿਜ ਹੋਈ ਹੈ ਤੇਰੀ, ਤੇ ਉਦੋਂ ਮੁੰਡੇ ਬਾਰੇ ਤੇਰੇ ਚਾਚੇ ਵਰਗਿਆਂ ਨੇ ਪਤਾ ਨਹੀਂ ਕੀਤਾ?
ਬਈ ਨਹੀਂ, ਉਹਨਾਂ ਨੇ ਸਿਰਫ ਮੈਨੂੰ ਇੱਥੇ ਧੱਕੇ ਨਾਲ ਢਕੇਲਣਾ ਸੀਗਾ, ਠੀਕ ਆ। ਉਹਨਾਂ ਨੇ
ਵੀ ਕੇਰਾਂ ਇਹਦਾ ਰਿਸ਼ਤਾ ਹੋ ਜੇ, ਨਿਕਲ ਜੇ ਬਸ ਸਾਡੇ ਘਰੋਂ, ਮਤਲਬ ਜਿਹੜੀ ਜ਼ਮੀਨ ਸੀਗੀ ਤੇਰੀ ਉਹ ਨੱਪ ਲੈਣਾ।
ਹਾਂ ਬਈ, ਕਿਉਂਕਿ ਨਾ ਵੀ ਮੇਰੇ ਮਤਲਬ ਵੀ ਮੇਰਾ ਹੋਰ ਕੋਈ ਹੈ ਨਹੀਂ ਸੀਗਾ, ਮਤਲਬ ਹਨਾ ਮੰਮੀ ਡੈਡੀ ਦੀ ਡੈਥ ਹੋ ਗਈ।
ਤੇਰੀ ਮਜਬੂਰੀ ਸੀਗੀ।
ਹਾਂ ਬਈ, ਤੇ ਵੀ ਮੇਰਾ ਭਰਾ ਵੀ ਹੈ ਨਹੀਂ ਸੀ ਕੋਈ, ਮੈਂ ਇਕੱਲੀ ਸੀਗੀ। ਤੇ ਵੀ ਉਹਨਾਂ ਨੂੰ ਆਏਂ ਸੀਗਾ ਵੀ ਸਾਡਾ ਭਾਰ ਲੈ ਜਾਊਗਾ ਤੇ ਵੀ ਜਿਹੜੀ ਜ਼ਮੀਨ ਜਮੂਨ ਆ ਵੀ ਉਹ ਸਾਰੀ ਵੀ ਸਾਡੇ ਨਾਂ ਹੋ ਜਾਊਗੀ, ਜਿਹੜੀ ਵੀ ਮੇਰੇ ਹਿੱਸੇ ਆਉਂਦੀ ਸੀਗੀ ਪੈਲੀ। ਤੇ ਤਾਂ ਕਰਕੇ ਬਈ ਉਹਨਾਂ ਨੇ ਮੇਰਾ ਧੱਕੇ ਨਾਲ ਇੱਥੇ ਵਿਆਹ ਕਰਤਾ। ਉਹਨਾਂ ਨੂੰ ਸਭ ਕੁਝ ਪਤਾ ਸੀ ਬਈ, ਤਾਂ ਹੀ ਤਾਂ ਹੁਣ ਮੇਰਾ ਫੋਨ ਨਹੀਂ ਚੱਕਦੇ, ਉਹ ਸੁਣਨਾ ਹੀ ਨਹੀਂ ਚਾਹੁੰਦੇ ਮੇਰੀ ਕਿਸੇ ਗੱਲ ਨੂੰ।
ਅੱਛਾ, ਕਦੇ ਸੋਚਿਆ ਨਹੀਂ ਵੀ ਮੈਂ ਉਹਨਾਂ ਦੇ ਘਰਦਿਆਂ ਕੋਲ ਜਾਵਾਂ, ਆਪਦੇ ਚਾਚੇ ਕੋਲ ਜਾਵਾਂ ਤੇ ਉਹਨਾਂ ਨੂੰ ਉੱਥੇ ਜਾ ਕੇ ਕਵਾਂ ਵੀ ਤੁਸੀਂ ਮੇਰੇ ਨਾਲ ਮਾੜਾ ਕੀਤਾ?
ਨਹੀਂ ਬਈ, ਫਿਰ ਜਦੋਂ ਮੈਨੂੰ ਪਤਾ ਹੀ ਲੱਗ ਗਿਆ ਗੱਲ ਦਾ ਹਨਾ।
ਅੱਛਾ, ਫਿਰ ਜਦੋਂ ਤੈਨੂੰ ਪਤਾ ਲੱਗ ਗਿਆ ਵੀ ਤੇਰਾ ਘਰ ਵਾਲਾ ਤੈਨੂੰ ਸਮਝਦਾ ਨਹੀਂ ਪਿਆ, ਤੇਰਾ ਘਰ ਵਾਲਾ ਤੇਰੇ ਨਾਲ ਲੜਦਾ, ਤੇਰਾ ਘਰ ਵਾਲਾ ਨਸ਼ੇ ਕਰਨ ਲੱਗ ਗਿਆ, ਕੁੱਟਮਾਰ ਕਰਨ ਲੱਗ ਗਿਆ, ਤੇ ਫਿਰ ਇਸ ਚੀਜ਼ ਦੇ ਵਿੱਚ ਕਿਵੇਂ ਆਉਣਾ ਬਣ ਗਿਆ ਤੇਰਾ, ਵੀ ਇਸ ਚੀਜ਼ ਦੇ ਵਿੱਚ ਕਿਵੇਂ ਵੜੀ ਤੂੰ?
ਇਹ ਬਈ ਐਂ ਸੀਗਾ ਵੀ ਜਦੋਂ ਇਹ ਉੱਥੋਂ ਵਾਪਸ ਆ ਗਿਆ ਹਨਾ, ਟੀਕੇ ਲਾਉਣ ਲੱਗ ਗਿਆ, ਫਿਰ ਇਹ ਕੰਮ ਤੇ ਜਾਣੋਂ ਵੀ ਹਟ ਗਿਆ। ਮੈਨੂੰ ਕਹਿੰਦਾ ਵੀ ਮੈਨੂੰ ਤਾਂ ਪੈਸੇ ਲਿਆ ਕੇ ਦੇ। ਵੀ ਕਦੇ ਤਾਂ ਘਰੋਂ ਬਈ ਇਹਨੇ ਸਿਲੰਡਰ ਵਾਲੀ ਢੋਲੀ ਢੂਲੀ ਸਾਡੇ ਜਿਹੜਾ ਮਤਲਬ ਸਾਰਾ ਕੁਛ ਸਮਾਨ ਪਿਆ ਸੀ, ਕਣਕ ਪਈ ਸੀ ਬਈ, ਇਹਨੇ ਸਾਰਾ ਕੁਛ ਵੇਚਤਾ ਘਰੋਂ, ਚੱਕ ਚੱਕ ਵੇਚਣ ਲੱਗ ਗਿਆ। ਮੈਂ ਆਖਿਆ ਵੀ ਐਂ ਤਾਂ ਲੋਟ ਨਹੀਂ ਆਉਣਾ ਕੰਮ, ਵੀ ਇਹ ਤਾਂ ਘਰ ਵੀ ਇੱਕ ਦਿਨ ਵੇਚ ਦੂ ਜੇ ਐਂ ਚੱਲਦਾ ਰਿਹਾ। ਮੈਂ ਉਹਨੂੰ ਕਿਹਾ, ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਵੀ ਜਦੋਂ ਹੁਣ ਮੈਨੂੰ ਇਹਦੇ ਲੜ ਲਾ ਹੀ ਦਿੱਤਾ ਤੇ ਮੈਂ ਕਿਹਾ ਵੀ ਮੈਂ ਕੰਮ ਤੇ ਲੱਗ ਜਾਂਦੀ ਹਾਂ। ਫਿਰ ਬਈ ਹੁਣ ਇੰਨਾ ਪੜ੍ਹੇ ਲਿਖੇ ਨਾ ਹੋਣ ਕਰਕੇ ਕੰਮ ਕਿਤੇ ਮਿਲਿਆ ਨਹੀਂ ਵੀ ਉਹੋ ਜਿਹਾ। ਫਿਰ ਮੈਨੂੰ ਮਿਸਤਰੀਆਂ ਦੇ ਨਾਲ ਜਾਣ ਲੱਗ ਗਈ ਬਈ ਮੈਂ ਦਿਹਾੜੀ 300 ਰੁਪਏ ਤੇ।
ਉਹ ਵੀਡੀਓ ਵੇਖ ਲਓ ਬਾਈ ਯਾਰ, ਬੰਦ ਨਾ ਹੋ ਜੇ ਕੈਮਰਾ ਗਰਮੀ ਨਾਲ।
ਤੇ ਬਈ ਮੈਂ 300 ਰੁਪਏ ਦਿਹਾੜੀ ਤੇ ਮਿਸਤਰੀਆਂ ਨਾਲ ਜਾਣ ਲੱਗ ਗਈ। ਉੱਥੇ ਨਾ ਵੀ ਇੱਕ ਨਾਲ ਸੀਗੀ ਬੁੜੀ ਆਉਂਦੀ ਹੁੰਦੀ ਸੀ, ਤੇ ਬਈ ਉਹਦੇ ਨਾਲ ਮੇਰੀ ਵਧੀਆ ਚਲੋ ਗੱਲਬਾਤ ਹੋਣ ਲੱਗ ਗਈ। ਉਹਨੇ 10 ਕੁ ਦਿਨ ਵਧੀਆ ਚਲੋ ਮੈਂ ਜਾਂਦੀ ਕੰਮ ਤੋਂ ਆਉਂਦੀ, 300 ਰੁਪਇਆ ਲਿਆਉਂਦੀ। ਬਈ 300 ਨਾਲ ਬਣਦਾ ਵੀ ਕੁਛ ਨਹੀਂ ਸੀ। 200 ਰੁਪਇਆ ਮੈਥੋਂ ਇਹ ਫੜ ਲੈਂਦਾ, 300 ਹੀ ਮੰਗਦਾ ਹੁੰਦਾ ਸੀ, ਪਰ ਰੋਜ਼ ਦਾ 200 ਤਾਂ ਫੜਦਾ ਹੀ ਫੜਦਾ ਸੀ। ਤੇ 100 ਰੁਪਏ ਨਾਲ ਬਈ ਤੁਹਾਨੂੰ ਪਤਾ ਹੀ ਹੈ ਕੀ ਬਣਦਾ ਹਨਾ। ਤੇ ਉਸ ਤੋਂ ਬਾਅਦ ਮੈਨੂੰ ਉਹ ਬੁੜੀ ਨੇ ਦੱਸਿਆ ਬਈ ਮੈਂ ਉਹਨੂੰ ਕਿਹਾ ਕਰਾਂ, ਮੈਂ ਕਿਹਾ ਵੀ ਤੂੰ ਇੰਨਾ ਵਧੀਆ, ਉਹਦੇ ਕੋਲੇ ਬਈ ਐਕਟਿਵਾ ਤੇ ਆਉਂਦੀ ਹੁੰਦੀ ਸੀ ਉਹ, ਤੇ ਉਹਦੇ ਵਧੀਆ ਸਿਉਣਾ ਪਾਇਆ ਹੁੰਦਾ ਸੀ, ਲੀੜੇ ਲੱਤੇ ਸੋਹਣੇ ਪਾਏ ਹੁੰਦੇ ਸੀ।
ਉਹ ਬੁੜੀ ਦੇ?
ਹਾਂ ਬਈ, ਮਹਿੰਗਾ ਫੋਨ ਸੀ। ਅਸੀਂ ਐਂ ਗੱਲਾਂ ਕਰਦੇ ਕਰਦੇ ਜਦੋਂ ਮੈਨੂੰ 10-12 ਦਿਨ ਹੋ ਗਏ ਕੰਮ ਤੇ ਜਾਂਦੀ ਨੂੰ, ਮੈਂ ਉਹਨੂੰ ਆਖਿਆ ਵੀ ਭੈਣੇ ਵੀ ਤੈਨੂੰ ਕੰਮ ਦੀ ਕੀ ਲੋੜ ਆ, ਵੀ ਤੇਰੇ ਕੋਲ ਤਾਂ ਸਭ ਕੁਛ ਆ। ਉਹ ਮੈਨੂੰ ਕਹਿੰਦੀ ਐਵੇਂ ਨਹੀਂ, ਇਹ ਤਾਂ ਮੈਨੂੰ ਆਉਣਾ ਪੈਂਦਾ ਵੀ ਲੋਕਾਂ ਤੋਂ ਮੈਂ ਬਚ ਸਕਾਂ। ਮੈਂ ਉਹਨੂੰ ਆਪਣੀ ਸਾਰੀ ਗੱਲ ਦੱਸੀ ਬਈ ਵੀ ਜਦੋਂ ਆਪਾਂ ਕਿਸੇ ਤੇ ਵਿਸ਼ਵਾਸ ਕਰਦੇ ਹਾਂ। ਉਹ ਮੈਨੂੰ ਕਹਿੰਦੀ ਐਂ ਕਰਕੇ ਵੀ ਆਹ ਕੰਮ ਆ, ਤੇ ਕਹਿੰਦੀ ਵੀ ਤੂੰ ਇੱਧਰ ਆ ਸਕਦੀ ਆ, ਤੇ ਕਹਿੰਦੀ ਵੀ ਵਧੀਆ ਤੇਰੀ ਜ਼ਿੰਦਗੀ ਉਹ ਹੋ ਜੂਗੀ, ਨਾਲੇ ਆਪਦਾ ਚੰਗਾ ਲੀੜਾ ਪਾਏਂਗੀ, ਚੰਗਾ ਖਾਏਂਗੀ। ਤੇ ਫਿਰ ਬਈ ਐਂ ਕਰਕੇ ਮੈਂ ਉਹਦੇ ਕਹਿਣ ਤੇ ਉਹਦੀਆਂ ਗੱਲਾਂ 'ਚ ਆ ਕੇ ਇੱਧਰ ਮਤਲਬ ਇਸ ਰਸਤੇ ਤੇ ਤੁਰ ਪਈ।
ਮਤਲਬ ਮਜਬੂਰੀਆਂ ਇਹੋ ਜਿਹੀਆਂ ਨੇ ਵੀ ਮਜਬੂਰੀਆਂ ਤੁਹਾਨੂੰ ਖਿੱਚ ਕੇ ਲਿਆਈਆਂ ਇਹ ਚੀਜ਼ ਦੇ ਵਿੱਚ।
ਹਾਂ ਬਈ, ਕਿਉਂਕਿ ਦੇਖੋ ਹੁਣ ਮੈਂ ਸਾਰਾ ਦਿਨ ਧੱਕੇ ਖਾ ਕੇ ਮਿਹਨਤ ਕਰਕੇ 300 ਰੁਪਇਆ ਬਣਾਉਂਦੀ ਸੀ, ਉਹ ਵੀ ਉਹ ਮੇਰੇ ਹੱਥ ਹੇਠਾਂ ਨਹੀਂ ਰਹਿਣ ਦਿੰਦਾ ਸੀ, ਤੇ ਫਿਰ ਮੈਨੂੰ ਕੁੱਟਦਾ ਸੀ। ਨਾਲ ਤਾਂ ਮੈਂ ਕੰਮ ਕਰਕੇ ਜਾਂਦੀ ਸੀ, ਘਰ ਦਾ ਕਰਦੀ ਸੀ, ਨਾਲੇ ਮੈਂ ਉਹ ਤੋਂ ਕੁੱਟ ਖਾਂਦੀ ਸੀ।
ਅੱਛਾ, ਘਰਦਿਆਂ ਨੇ ਨਹੀਂ ਬੋਲਿਆ ਤੇਰੇ, ਮਤਲਬ ਤੇਰੇ ਘਰ ਵਾਲੇ ਨੂੰ ਪਤਾ ਇਹ ਚੀਜ਼ ਦਾ ਵੀ ਤੂੰ ਇਹ ਚੀਜ਼ ਕਰਦੀ ਹੈ?
ਬਈ ਨਹੀਂ, ਉਹਨੂੰ ਨਹੀਂ ਪਤਾ।
ਇਹ ਨਹੀਂ ਪਤਾ ਉਹਨੂੰ?
ਨਹੀਂ ਪਤਾ ਬਈ, ਜੇ ਹੁਣ ਤੁਹਾਨੂੰ ਪਤਾ ਹੀ ਆ, ਹਜੇ ਤੱਕ ਤਾਂ ਪਤਾ ਨਹੀਂਗਾ, ਤਾਂ ਕਰਕੇ ਫਿਰ ਹੁਣ ਵੀ।
ਕਿੰਨੇ ਮਿੰਟ ਦੀ ਹੋ ਗਈ?
ਉਹਨੂੰ ਤਾਂ ਪੈਸਿਆਂ ਤੱਕ ਮਤਲਬ ਆ ਬਈ, ਉਹਨੂੰ ਪੈਸੇ ਮਿਲੀ ਜਾਂਦੇ ਆ ਬਸ ਠੀਕ ਆ। ਉਹ ਨਹੀਂ ਪੁੱਛਦਾ ਵੀ ਤੂੰ ਕੀ ਕੰਮ ਕਰਦੀ ਆ ਕੀ ਨਹੀਂ।
ਅੱਛਾ, ਕਿਤੇ ਨਾ ਕਿਤੇ ਇਦਾਂ ਲੱਗਦਾ ਵੀ ਜੇ ਪਤਾ ਲੱਗ ਗਿਆ ਫਿਰ ਕੀ ਬਣੂਗਾ?
ਬਣਨਾ ਤਾਂ ਹੁਣ ਦੇਖੋ ਬਈ ਜਿੱਥੋਂ ਤੱਕ ਮੈਨੂੰ ਪਤਾ ਵੀ ਨਸ਼ੇ ਵਾਲੇ ਜਿਹੜੇ ਬੰਦੇ ਹੁੰਦੇ ਆ ਨਾ, ਉਹਨਾਂ ਨੂੰ ਆਪਦੇ ਘਰ ਵਾਲੀ ਦੀ ਵੀ ਇੱਜ਼ਤ ਦੀ ਹੁੰਦੀ ਨਹੀਂ ਪਰਵਾਹ। ਤੇ ਬਾਕੀ ਬਈ ਵੀ ਮੈਂ ਪਹਿਲਾਂ ਹੀ ਮੇਰਾ ਘਰ ਤਾਂ ਉੱਜੜਿਆ ਉਜੜਾਇਆ ਹੀ ਆ, ਕਿਉਂ ਰੋਜ਼ ਕੁੱਟ ਖਾਂਦੀ ਆ, ਕੁੱਟ ਤੋਂ ਤਾਂ ਬਚੂੰਗੀ। ਉੱਜੜਿਆ ਤਾਂ ਪਹਿਲਾਂ ਹੀ ਆ, ਫਿਰ ਜੇ ਪਤਾ ਲੱਗ ਗਿਆ ਵੱਧ ਤੋਂ ਵੱਧ ਕੀ ਕਰੂ, ਘਰੋਂ ਕੱਢ ਦੂ। ਪਰ ਮੈਨੂੰ ਪਤਾ ਵੀ ਨਹੀਂ ਕੱਢਦਾ, ਕਿਉਂਕਿ ਉਹਨੂੰ ਲਿਆ ਕੇ ਉਹਦੀ ਜਿਹੜੀ ਜ਼ਰੂਰਤ ਆ ਉਹ ਮੈਂ ਹੀ ਪੂਰੀ ਕਰਦੀ ਆ।
ਆ ਤਾਂ ਕਿਤੇ ਨਾ ਕਿਤੇ ਇਦਾਂ ਲੱਗਦਾ ਵੀ ਪੈਸੇ ਇੰਨੇ ਆ ਰਹੇ ਨੇ, ਵੀ ਤੇਰਾ ਘਰ ਵਾਲਾ ਪੁੱਛਦਾ ਵੀ ਇੰਨੇ ਰੁਪਏ ਕਿਵੇਂ ਆ ਰਹੇ ਨੇ, ਦਿਹਾੜੀ ਤਾਂ ਤੇਰੀ 300 400 ਆ ਤੇ ਇੰਨੇ ਰੁਪਏ ਕਿੱਥੋਂ ਆ ਰਿਹਾ, ਕਿ ਉਹਨੂੰ ਸੁਰਤ ਸਰਤ ਹੁੰਦੀ ਹੈ ਕੁਛ?
ਉਹਨੂੰ ਸੁਰਤ ਹੀ ਨਹੀਂ ਬਈ। ਤੁਸੀਂ ਸੋਚੋ ਵੀ ਜਿਹੜਾ ਬੰਦਾ ਦਿਨ ਦੇ ਤੇ 4-5 ਟੀਕੇ ਲਾਉਂਦਾ, ਉਹਨੂੰ ਕਿੱਥੋਂ ਸੁਰਤ ਰਹੂਗੀ? ਮੈਂ ਬਾਕੀ ਬਈ ਉਹਨੂੰ ਉਹ ਜਿਹੜੀ ਦਿਹਾੜੀ ਮੈਨੂੰ ਮਿਲਦੀ ਆ ਬਸ ਮੈਂ ਉਹੀ ਉਹਨੂੰ ਪੈਸੇ ਦਿੰਦੀ ਆ, ਉਹੀ ਦੱਸਦੀ ਆ ਵੀ ਮੈਂ ਮਿਸਤਰੀਆਂ ਨਾਲ ਦਿਹਾੜੀ ਜਾਂਦੀ।
ਜਵਾਕ ਹੈਗੇ ਤੇਰੇ?
ਨਹੀਂ ਬਈ, ਹਜੇ ਜਵਾਕ ਹੈ ਨਹੀਂ ਕੋਈ, ਤੇ ਮੈਂ ਆਪਦਾ ਪੈਸਾ ਧੇਲਾ ਜਿਹੜਾ ਹੈਗਾ ਉਹ ਜੋੜੀ ਜਾਂਦੀ।
ਕਿਤੇ ਨਾ ਕਿਤੇ ਇਹ ਸੋਚਿਆ ਨਹੀਂ ਤੂੰ ਵੀ ਮੈਂ ਜਿਹੜੀ ਆਪਣੀ ਜ਼ਿੰਦਗੀ ਬਰਬਾਦ ਕਰ ਲਈ ਇਸ ਮੁੰਡੇ ਨਾਲ ਵਿਆਹ ਕਰਾ ਕੇ, ਹਨਾ, ਮੇਰਾ ਵਿਆਹ ਕਰਤਾ ਮੇਰੇ ਚਾਚੇ ਨੇ ਵੀ ਧੱਕੇ ਨਾਲ ਵਿਆਹ ਕਰਤਾ, ਜੇ ਕਿਤੇ ਨਾ ਕਿਤੇ ਇਹ ਲੱਗਦਾ ਵੀ ਛੋਟੀ ਉਮਰ ਆ, ਵੀ ਜੇ ਮੈਂ ਇਹਨੂੰ ਤਲਾਕ ਦੇ ਦਾਂ ਤੇ ਆਪਣੀ ਜ਼ਿੰਦਗੀ ਸੌਖੀ ਕਰ ਲਾਂ, ਕਿਸੇ ਹੋਰ ਦੇ ਲੜ ਲੱਗ ਜਾਂ ਜਾਂ ਕੋਈ ਹੋਰ ਕੰਮ ਧੰਦਾ ਕਰਨ ਲੱਗ ਜਾਂ, ਕਿ ਕਿਤੇ ਨਾ ਕਿਤੇ ਲੱਗਦਾ ਵੀ ਮੈਂ ਅਫਸੋਸ ਕਰਦੀ ਹੋਵੇਂ ਵੀ ਇਹ ਕੰਮ ਦੇ ਵਿੱਚ ਮੈਂ ਗਲਤੀ ਨਾਲ ਆ ਗਈ ਤੇ ਨਿਕਲਣਾ ਚਾਹੁੰਦੀ ਹੋਵੇਂ?
ਬਈ ਇਹ ਤਾਂ ਨਾ ਇਹੋ ਜਿਹੀ ਦਲਦਲ ਆ ਜਿਹਦੇ ਵਿੱਚ ਬੰਦਾ ਮੈਨੂੰ ਲੱਗਦਾ ਵੀ ਜੇ ਧੱਸ ਗਿਆ ਨਾ ਤੇ ਜਿੰਨਾ ਉਹ ਬਾਹਰ ਨਿਕਲਣ ਦੀ ਕੋਸ਼ਿਸ਼ ਕਰੂ ਓਨਾ ਥੱਲੇ ਨੂੰ ਜਾਊਗਾ।
ਮੈਨੂੰ ਤਾਂ ਨੀ ਲੱਗਦਾ ਵੀ ਇਹਨਾਂ ਚੀਜ਼ਾਂ 'ਚੋਂ ਹੁਣ ਮੈਂ ਨਿਕਲ ਸਕਦੀ ਹਾਂ, ਪਰ ਹਾਂ ਮੇਰੀ ਸੋਚ ਜ਼ਰੂਰ ਆ ਵੀ ਹੋ ਸਕਦਾ ਵੀ ਮੈਂ ਜਿਹੜਾ ਹੈਗਾ ਹੁਣ ਮੈਂ ਪੈਸਾ ਧੇਲਾ ਆਪਦਾ ਸਾਈਡ 'ਤੇ ਹੈ ਨਾ ਰੱਖੀ ਜਾਂਦੀ ਹਾਂ ਜਿਹੜਾ ਬਣਦਾ, ਵੀ ਕੋਈ ਆਪਦਾ ਕੋਈ ਉਹੋ ਜਿਹਾ ਸੋਚ ਸਕਾਂ।
ਕਿਤੇ ਨਾ ਕਿਤੇ ਇੱਦਾਂ ਵੀ ਲੱਗਦਾ ਵੀ ਜੇ ਮੇਰਾ ਘਰ ਵਾਲਾ ਜਿਹੜੇ ਮੇਰੇ ਲੜ ਲੱਗਿਆ ਹੋਇਆ ਵੀ ਉਹਦੀ ਜ਼ਿੰਦਗੀ ਬਰਬਾਦ ਹੋ ਗਈ ਨਾ, ਨਸ਼ੇ 'ਚ ਲੱਗਿਆ ਹੋਇਆ, ਵੀ ਛੱਡਣ ਦੀ ਜੀਅ ਨਹੀਂ ਕਰਦਾ ਹੋਣਾ ਬੰਦੇ ਦਾ, ਜਿਵੇਂ ਆਪਾਂ ਕਹਿੰਦੇ ਵੀ ਤੁਸੀਂ ਛੱਡਿਆ ਨਹੀਂ ਜਾਂਦਾ ਪਿਆ ਤੁਹਾਡੇ ਤੋਂ, ਵੀ ਇਹ ਕੀ ਕਰੂਗਾ?
ਹਾਂ ਬਈ, ਹੁਣ ਛੱਡ ਤਾਂ ਉਹ ਸਕਦਾ ਹੀ ਨਹੀਂ, ਤੁਹਾਨੂੰ ਪਤਾ ਹੀ ਹੈ ਇਹ ਨਸ਼ਾ ਤਾਂ ਬਿਲਕੁਲ ਵੀ ਨਹੀਂ ਇਨਸਾਨ ਛੱਡ ਸਕਦਾ।
ਅੱਛਾ, ਉਹਦੇ ਮੰਮੀ ਡੈਡੀ ਹੈਗੇ ਆ?
ਉਹਦੀ ਇਕੱਲੇ ਮਤਲਬ ਮੰਮੀ ਹੈ ਜੀ।
ਅੱਛਾ, ਉਹਦੀ ਮੰਮੀ ਆ। ਉਹਦੀ ਮੰਮੀ ਨਾਲ ਗੱਲਬਾਤ ਕਦੇ ਕੀਤੀ ਹੈ ਵੀ ਤੇਰਾ ਮੁੰਡਾ ਨਸ਼ੇ ਕਰਦਾ ਵੀ ਜਾਂ ਮੈਨੂੰ ਤੰਗ ਕਰਦਾ ਵੀ ਹੈ ਨਾ, ਮੈਨੂੰ ਕੰਮ ਕਰਨਾ ਪੈਂਦਾ, ਵੀ ਇਹਨੂੰ ਸ਼ਰਮ ਆਉਣੀ ਚਾਹੀਦੀ ਆ, ਕਿ ਉਹ ਤੈਨੂੰ ਉਲਟਾ ਹੀ ਜਵਾਬ ਦਿੰਦੀ ਹੈ ਕੁਛ?
ਉਹ ਬਿਰਧ ਹੈ ਜੀ ਵੈਸੇ ਤਾਂ, ਤੇ ਬਾਕੀ ਜੀ ਉਹ ਤਾਂ ਉਲਟੀ ਬੋਲਦੀ ਹੈਗੀ। ਉਹ ਕਹਿ ਦਿੰਦੀ ਹੈ ਵੀ ਤੂੰ ਆ ਕੇ ਉਹ ਕਰਤਾ, ਪਹਿਲਾਂ ਤਾਂ ਸਾਡਾ ਮੁੰਡਾ ਨਸ਼ਾ ਪੱਤਾ ਕਰਦਾ ਨਹੀਂ ਸੀ, ਜੇ ਤੂੰ ਇਹਨੂੰ ਬਾਹਰ ਭੇਜਿਆ ਆ ਕੇ ਵੀ ਨਾ, ਕਹਿੰਦੀ ਅੱਗੇ ਕਿਹੜਾ ਅਸੀਂ ਰਹਿੰਦੇ ਨਹੀਂ ਸੀ ਇਸ ਘਰ 'ਚ, ਕਹਿੰਦੀ ਤੂੰ ਇਹਨੂੰ ਆਖਿਆ ਵੀ ਘਰ ਪਾ, ਤਾਂ ਮੁੰਡਾ ਸਾਡਾ ਨਸ਼ੇ ਤੇ ਲੱਗ ਗਿਆ।
ਅੱਛਾ, ਮਤਲਬ ਸਾਰਾ ਕੁਝ ਜਿਹੜਾ ਕੁਛ ਸੀਗਾ ਉਹ ਸਾਰਾ ਤੇਰੇ ਸਿਰ 'ਚ ਪਤਾ।
ਹਾਂ ਬਈ।
ਤੇਰੇ ਚਾਚਾ ਚਾਚੀ ਤੈਨੂੰ ਲੱਭੇ ਨਹੀਂ?
ਬਈ ਮੈਂ ਗਈ ਨਹੀਂ, ਤੁਹਾਨੂੰ ਮੈਂ ਦੱਸਾਂ ਵੀ ਮੈਂ ਪਿੰਡ ਗਈ ਨਹੀਂ। ਹੁਣ ਮੈਂ ਕਰਨ ਵੀ ਕੀ ਜਾਣਾ ਬਈ, ਮੇਰਾ ਉੱਥੇ ਕੁਛ ਨਹੀਂ ਹੈ ਨਾ। ਉਹਨਾਂ ਨੇ ਜਿਹੜੀ ਮੇਰੇ ਹਿੱਸੇ ਆਉਂਦੀ ਜ਼ਮੀਨ ਜਮੂਨ ਸੀ।
ਹੁਣ ਅਸੀਂ ਤੁਹਾਡੇ ਕੋਲ ਤੜਕੇ ਦੇ ਆਏ ਹਾਂ, ਤੁਹਾਡਾ ਘਰ ਵਾਲਾ ਵੀ ਨਹੀਂ ਦਿਖਦਾ ਪਿਆ, ਉਹ ਕਿੱਥੇ ਗਿਆ ਹੋਇਆ?
ਉਹ ਬਈ ਬਸ ਇੱਥੇ ਹੀ ਕਿਤੇ ਹੋਣਾ ਨਸ਼ੇ ਪੱਤੇ ਵਾਲਿਆਂ ਦੇ ਕੋਲੇ ਕਿਤੇ, ਇੱਥੇ ਅੱਡਾ ਜਿਹਾ ਬਣਿਆ ਹੋਇਆ ਸਾਡੇ, ਉੱਥੇ ਹੋਊਗਾ ਬਈ, ਉੱਥੇ ਬੈਠੇ ਰਹਿੰਦੇ ਆ, ਦੋ ਚਾਰ ਜਾਣੇ ਹੋਰ ਆ ਇਹਦੇ ਨਾਲ ਦੇ, ਉੱਥੇ ਬੈਠਾ ਰਹਿੰਦਾ।
ਕੁੜੀਆਂ ਇਹ ਕੰਮ ਕਰਦੀਆਂ ਨੇ, ਕਿਤੇ ਨਾ ਕਿਤੇ ਲੱਗਦਾ ਵੀ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਇਹ ਗਲਤ ਹੋ ਰਹੀਆਂ ਨੇ, ਜਾਂ ਇਹ ਚੀਜ਼ ਦੇ ਵਿੱਚ ਜਦੋਂ ਬੰਦਾ ਵੜ ਜਾਂਦਾ ਤੇ ਕਿਤੇ ਨਾ ਕਿਤੇ ਲੱਗਦਾ ਵੀ ਯਾਰ ਵੀ ਮੈਂ ਕਿੱਦਾਂ ਨਿਕਲਾਂ ਇਹ ਚੀਜ਼ ਚੋਂ?
ਹਾਂ ਬਈ, ਗਲਤ ਤਾਂ ਤੁਹਾਨੂੰ ਪਤਾ ਇਹ ਹੈਗਾ ਹੀ ਆ ਕੰਮ ਵੀ, ਇਹਦੇ ਵਿੱਚ ਐਂ ਹੈਗਾ ਵੀ ਜ਼ਿੰਦਗੀ ਜਮਾਂ ਖਤਮ ਹੋ ਜਾਂਦੀ ਹੈ, ਨਾ ਤਾਂ ਇਨਸਾਨ ਵਾਪਸ ਮੁੜਨ ਜੋਗਰਾ ਹੁੰਦਾ ਤੇ ਨਾ ਹੀ ਉਹਦੀ ਜ਼ਿੰਦਗੀ ਅੱਗੇ ਕੋਈ ਸੁਧਰਦੀ ਹੈ। ਤੇ ਮੈਂ ਕਹਿੰਦੀ ਆ ਵੀ ਮਜਬੂਰੀ ਨੂੰ ਹੀ ਵੜਦੀਆਂ ਇਹਦੇ ਵਿੱਚ, ਕਿਸੇ ਦਾ ਜੀਅ ਤਾਂ ਕਰਦਾ ਨਹੀਂ, ਕੋਈ ਸ਼ੌਂਕ ਨੂੰ ਨਹੀਂ ਵੜਦਾ ਹੁਣ।
ਅਫਸੋਸ ਹੈਗਾ ਤੁਹਾਨੂੰ?
ਅਫਸੋਸ ਤਾਂ ਹੈਗਾ।
ਛੱਡੋਗੇ ਇਹ ਚੀਜ਼ ਨੂੰ?
ਚਾਹੁੰਦੀ ਤਾਂ ਹੈਗੀ ਆ ਜੀ ਮੈਂ ਵੀ।
ਪਰ ਨਿਕਲਿਆ ਨਹੀਂ ਜਾਂਦਾ।
ਹੁਣ ਨਹੀਂ ਬਈ, ਕਿਉਂਕਿ ਹੁਣ ਇੱਕ ਤਾਂ ਹੁਣ ਉਹਦੀਆਂ ਜ਼ਰੂਰਤਾਂ ਹਨਾ, ਤੇ ਉੱਤੋਂ ਬਈ ਵੀ ਹੁਣ ਮੈਨੂੰ ਐਂ ਹੈਗਾ ਵੀ ਚੱਲ ਮੇਰਾ ਆਪਦਾ ਹਨਾ, ਜੋ ਵੀ ਮੇਰੇ ਸ਼ੌਂਕ ਅਧੂਰੇ ਸੀਗੇ ਉਹ ਮੈਂ ਆਪਦੇ ਪੂਰੇ ਕਰ ਰਹੀ ਹਾਂ। ਤੁਹਾਨੂੰ ਪਤਾ ਹਰ ਕੋਈ ਚਾਹੁੰਦਾ ਮੈਂ ਚੰਗਾ ਲੀੜਾ ਪਾਵਾਂ, ਚੰਗਾ ਪਹਿਨਾਂ ਹਨਾ, ਸਭ ਕੁਛ।
ਹੁਣ ਤੁਸੀਂ ਆਪ ਕਰਦੇ ਹੋ ਕੰਮ ਕਿ ਕੁੜੀਆਂ ਰੱਖੀਆਂ ਹੋਈਆਂ ਤੁਸੀਂ?
ਬਈ ਕੁੜੀਆਂ ਵੀ ਹੈਗੀਆਂ ਨਾਲ ਗਾਂਹ ਹਨਾ, ਤੇ ਹੁਣ ਮਤਲਬ ਵੀ ਫਿਰ ਇਹੀ ਉਹਦੇ ਨਾਲ ਰਲ ਕੇ ਅਸੀਂ ਦੋਨਾਂ ਜਣਿਆਂ ਨੇ ਸਾਂਝਾ ਕੰਮ ਚਲਾਇਆ ਵਾ।
ਚਲੋ, ਧੰਨਵਾਦ।
ਠੀਕ ਆ ਵੀਰੇ।
ਦੋਸਤੋ, ਅੱਜ ਜਿਹੜੀ ਤੁਹਾਡੇ ਕੋਲ ਜਿਹੜੀ ਮੈਂ ਵੀਡੀਓ ਲੈ ਕੇ ਆਇਆ, ਇਸ ਵੀਡੀਓ ਦੇ ਵਿੱਚ ਜਿਹੜੀ ਤੁਸੀਂ ਕੁੜੀ ਵੇਖੀ ਆ, ਇਹ ਕੁੜੀ ਦੱਸ ਰਹੀ ਆ ਵੀ ਇਸ ਚੀਜ਼ ਦੇ ਵਿੱਚ ਕਿਵੇਂ ਆਇਆ ਜਾਂਦਾ। ਜਿਹੜੀ ਅਸੀਂ ਵੀਡੀਓ ਬਣਾਈ ਆ, ਇਸ ਦੇ ਵਿੱਚ ਕਿਵੇਂ ਆਇਆ ਜਾਂਦਾ। ਮਤਲਬ ਅਸੀਂ ਉਤਸ਼ਾਹ ਨਹੀਂ ਕਰਦੇ ਪਏ, ਲੋਕਾਂ ਨੂੰ ਉਤਸ਼ਾਹਿਤ ਨਹੀਂ ਕਰਦੇ ਪਏ ਵੀ ਤੁਸੀਂ ਵੀ ਇਹ ਚੀਜ਼ ਦੇ ਵਿੱਚ ਆਓ। ਅਸੀਂ ਤਾਂ ਇਹ ਤੁਹਾਨੂੰ ਸਮਝਾਉਣਾ ਚਾਹੁੰਦੇ ਹਾਂ ਵੀ ਇਸ ਚੀਜ਼ ਦੇ ਵਿੱਚ ਬੰਦਾ ਕਿਵੇਂ ਆਉਂਦਾ। ਜਦੋਂ ਮਾਂ ਪਿਓ ਤੁਹਾਡਾ ਵਿਆਹ ਕਰਦਾ, ਜਾਂ ਤੁਸੀਂ ਲਵ ਮੈਰਿਜ ਕਰਾਉਂਦੇ ਹੋ, ਜਾਂ ਤੁਹਾਡੇ ਨਾਲ ਕੋਈ ਇਹੋ ਜਿਹੀ ਵਾਰਦਾਤ ਹੋ ਜਾਂਦੀ ਹੈ ਤੁਹਾਡੇ ਘਰ ਦੇ ਵਿੱਚ, ਤੁਹਾਨੂੰ ਘਰ ਵਾਲਾ ਉੱਦਾਂ ਦਾ ਟੱਕਰ ਜਾਂਦਾ, ਜਾਂ ਤੁਸੀਂ ਉਹੋ ਜਿਹੀ ਸੰਗਤ 'ਚ ਰਲ ਜਾਂਦੇ ਹੋ ਜਿਹਦੇ ਕਰਕੇ ਇਹ ਚੀਜ਼ਾਂ ਦੇ ਵਿੱਚ ਆਉਣਾ ਪੈਂਦਾ।
ਅੱਜ ਜਿਹੜੀ ਇਸ ਕੁੜੀ ਨਾਲ ਗੱਲਬਾਤ ਕੀਤੀ ਆ, ਇਹ ਕਹਿੰਦੀ ਵੀ ਮੈਨੂੰ ਘਰ ਵਾਲਾ, ਮੇਰੇ ਚਾਚੇ ਨੇ ਮੇਰਾ ਵਿਆਹ ਕਰਤਾ, ਧੱਕੇ ਨਾਲ ਕੀਤਾ, ਠੀਕ ਹੈ, ਛੋਟੀ ਉਮਰ 'ਚ ਵਿਆਹ ਕਰਤਾ। ਮੇਰਾ ਜਿਹੜਾ ਘਰ ਵਾਲਾ ਸੀਗਾ ਉਹ ਪਹਿਲਾਂ ਸਹੀ ਸੀਗਾ, ਉਸ ਤੋਂ ਬਾਅਦ ਜਦੋਂ ਉਹ ਕੰਮ ਕਿਸੇ ਬਾਹਰ ਕੰਮ ਕਰਨ ਜਾਂਦਾ 2-3, 3-4 ਮਹੀਨਿਆਂ ਵਾਸਤੇ, ਤਾਂ ਉੱਥੋਂ ਨਸ਼ੇ ਦਾ ਆਦੀ ਬਣ ਜਾਂਦਾ ਅਤੇ ਘਰ ਆ ਕੇ ਉਹ ਨਸ਼ਾ ਕਰਨ ਲੱਗ ਜਾਂਦਾ ਅਤੇ ਜਿਹੜੇ ਪੈਸੇ ਉਹ ਕਮਾਉਂਦਾ ਸੀ ਉਹ ਆਪ ਹੀ ਖਾਣ ਲੱਗ ਜਾਂਦਾ। ਅਤੇ ਬਾਅਦ ਦੇ ਵਿੱਚ ਉਹ ਇੰਨਾ ਆਲਸੀ ਹੋ ਗਿਆ ਵੀ ਆਪਣੀ ਘਰ ਵਾਲੀ ਨੂੰ ਕੁੱਟਣ ਲੱਗ ਗਿਆ, ਆਪਣੀ ਘਰ ਵਾਲੀ ਨੂੰ ਕਹਿਣ ਲੱਗ ਗਿਆ ਵੀ ਤੂੰ ਕੰਮ ਕਰ, ਮੈਂ ਘਰ ਦੇ ਵਿੱਚ ਬਹਿ ਕੇ ਰੋਟੀ ਖਾਣੀ ਆ ਅਤੇ ਮੈਨੂੰ ਰੋਟੀ ਲਿਆ ਕੇ ਦੇ, ਨਸ਼ਾ ਲਿਆ ਕੇ ਦੇ ਅਤੇ ਤੂੰ ਪੂਰਾ ਕਰਨਾ ਜਿਹੜਾ ਕੁਛ ਕਰਨਾ ਤੂੰ ਹੀ ਕਰ ਸਕਦੀ ਹੈ, ਮੈਂ ਨਹੀਂ ਕੁਛ ਕਰਨਾ, ਜਿਹੜਾ ਵੀ ਤੈਨੂੰ ਕੰਮ ਸਹੀ ਲੱਗਦਾ ਤੂੰ ਕਰ। ਇਹ ਕਿਤੇ ਮਿਸਤਰੀਆਂ ਦੇ ਨਾਲ ਕੰਮ ਕਰਨ ਲੱਗ ਜਾਂਦੀ ਹੈ। ਉੱਥੇ ਇਸ ਨੂੰ ਕੁੜੀ ਨਾਲ, ਜਿਹੜੀ ਕੁੜੀ ਇਹ ਕੰਮ ਕਰਦੀ ਸੀਗੀ, ਉਸ ਕੁੜੀ ਨਾਲ ਮਿਲਣਾ ਹੋ ਜਾਂਦਾ, ਜਿਹਦੇ ਕਰਕੇ ਅੱਗੇ ਤੋਂ ਅੱਗੇ, ਅੱਗੇ ਤੋਂ ਅੱਗੇ ਇਹ ਚੀਜ਼ ਚੱਲਦੀ ਚੱਲਦੀ ਉਹ ਕੁੜੀ ਵੀ ਇਹ ਕੰਮ ਕਰਨ ਲੱਗ ਜਾਂਦੀ ਆ। ਮਤਲਬ ਘਰ ਦੇ ਵਿੱਚ ਉਸ ਨੂੰ ਅਸੀਂ ਇਹ ਵੀ ਕਿਹਾ ਵੀ ਤੁਸੀਂ ਇਹ ਦਲਦਲ ਦੇ ਵਿੱਚ ਨਿਕਲਣਾ ਚਾਹੁੰਦੇ ਹੋ, ਪਰ ਉਹ ਕੁੜੀ ਨੇ ਜਵਾਬ ਦਿੱਤਾ ਵੀ ਇਹ ਇੱਕ ਇਹੋ ਜਿਹੀ ਦਲਦਲ ਆ ਬਾਈ ਵੀ ਜਿਸ ਦੇ ਵਿੱਚ ਬੰਦਾ ਵੜ ਜਾਂਦਾ ਅਤੇ ਬਾਅਦ ਦੇ ਵਿੱਚ ਨਿਕਲਿਆ ਨਹੀਂ ਜਾਂਦਾ। ਜਿਹੜੀਆਂ ਕੁੜੀਆਂ ਨੂੰ ਮੈਂ ਸਮਝਾਉਣਾ ਚਾਹੁੰਦਾ ਵੀ ਆਉਣ ਵਾਲੀ ਪੀੜ੍ਹੀ ਜਾਂ ਜਿਹੜੀਆਂ ਹੁਣ ਦੀ ਜਵਾਨੀ ਦੇ ਵਿੱਚ ਪੀੜ੍ਹੀਆਂ ਕੁੜੀਆਂ ਪੜ੍ਹ ਰਹੀਆਂ ਨੇ ਜਾਂ ਉਹਨਾਂ ਦੇ ਵਿਆਹ ਹੋਣੇ ਆ, ਤਾਂ ਉਹ ਕਿਤੇ ਨਾ ਕਿਤੇ ਗਲਤੀ ਇਹ ਨਾ ਕਰ ਦੇਣ ਵੀ ਇਹੋ ਜਿਹੀਆਂ ਚੀਜ਼ਾਂ ਦੇ ਵਿੱਚ ਨਾ ਵੜ ਜਾਣ ਜਿਹਦੇ ਕਰਕੇ ਤੁਹਾਡੇ ਮਾਂ ਪਿਓ ਦੀ, ਤੁਹਾਡੀ ਇੱਜ਼ਤ ਖਰਾਬ ਹੋਵੇ, ਜਿਹਦੇ ਕਰਕੇ ਤੁਹਾਨੂੰ ਰੋਣਾ ਪਵੇ, ਪਛਤਾਵਾ ਹੋਵੇ, ਤੁਹਾਡੇ ਤੋਂ ਨਿਕਲਿਆ ਨਾ ਜਾਵੇ। ਪੈਸਾ ਹੀ ਮੁੱਖ ਨਹੀਂ ਹੁੰਦਾ, ਪਰ ਪੈਸੇ ਬਿਨਾਂ ਹੈ ਵੀ ਨਹੀਂ ਕੁਛ। ਜੇ ਵੇਖਿਆ ਜਾਵੇ ਪੈਸੇ ਬਿਨਾਂ ਹੈ ਵੀ ਨਹੀਂ ਕੁਛ, ਪਰ ਹੋਰ ਕੰਮ ਬਹੁਤ ਆ। ਪੜ੍ਹਾਈ ਵਧੀਆ ਕਰੋ, ਜਾਂ ਤੁਹਾਡਾ ਸਾਥ ਨਹੀਂ ਦਿੰਦੀ ਪੜ੍ਹਾਈ ਤਾਂ ਤੁਸੀਂ ਇਹੋ ਜਿਹੇ ਕੰਮ ਅਪਣਾਓ ਜਿੱਥੇ ਤੁਸੀਂ ਕੁਛ ਨਾ ਕੁਛ ਆਪਣਾ ਰੋਟੀ ਦਾ ਗੁਜ਼ਾਰਾ ਕਰਕੇ ਆਪਣਾ ਜੀਵਨ ਬਤੀਤ ਕਰ ਸਕਦੇ ਹੋ। ਪਰ ਮੈਂ ਇੱਕ ਗੱਲ ਜ਼ਰੂਰ ਕਹਿਣਾ, ਹਰ ਇੱਕ ਬੰਦਾ ਚਾਹੁੰਦਾ ਵੀ ਮੇਰੇ ਕੋਲ ਪੈਸਾ ਹੋਵੇ, ਮੈਂ ਅਮੀਰ ਹੋਵਾਂ, ਅਮੀਰ ਹੋਵਾਂ। ਪਰ ਮੈਂ ਅੱਜ ਤੁਹਾਨੂੰ ਇੱਕ ਗੱਲ ਜ਼ਰੂਰ ਦੱਸਣਾ ਚਾਹੁੰਦਾ, ਪਰ ਰੱਬ ਨੇ ਜੇ ਲਿਖਿਆ ਹੀ ਹੋਇਆ ਆਪਣੀ ਗੁਰਬਾਣੀ ਦੇ ਵਿੱਚ, ਆਪਣੇ ਲਿਖੇ ਹੋਇਆ ਸਿਸਟਮ ਉਹਦੇ ਵਿੱਚ ਵੀ ਬੰਦੇ ਨੇ ਗਰੀਬ ਹੀ ਰਹਿਣਾ, ਮਤਲਬ ਆਪਣੀ ਪੈਸੇ ਤੋਂ ਕੀ ਕਰਨਾ ਉਹਨਾਂ ਨੇ, ਮਤਲਬ ਗਰੀਬ ਹੀ ਰਹਿਣਾ। ਅਤੇ ਪਰ ਫਿਰ ਬੰਦਾ ਪੈਸਾ ਕਮਾ ਕੇ ਕੀ ਕਰ ਰਿਹਾ? ਜਦੋਂ ਆਪਾਂ ਰਹਿਣਾ ਹੀ ਗਰੀਬ ਆ ਤਾਂ ਫਿਰ ਪੈਸਾ ਕਮਾ ਕੇ ਕੀ ਕਰਾਂਗੇ? ਅੱਜ ਤੁਹਾਡੇ ਲਈ ਇਹ ਵੀਡੀਓ ਬਣਾਈ ਗਈ ਹੈ, ਤੁਹਾਡੀ ਸਿੱਖਿਆ ਦੇਣ ਵਾਸਤੇ ਬਣਾਈ ਗਈ ਹੋਈ ਹੈ। ਸਾਡੀ ਵੀਡੀਓ ਕੋ ਸਿੱਖਿਆ ਦੇਣ ਵਾਸਤੇ ਹੁੰਦੀ ਹੈ, ਸਾਡੀ ਵੀਡੀਓ ਕੋ ਸੇਧ ਦੇਣ ਵਾਸਤੇ ਹੁੰਦੀ ਹੈ। ਸਾਡੀ ਵੀਡੀਓ ਨੂੰ ਸਿੱਧੇ ਪਾਸੇ ਲੈ ਕੇ ਨਾ ਗਲਤ ਪਾਸੇ ਲੈ ਕੇ ਨਾ, ਸਿਰਫ ਤੁਹਾਡੀ ਜ਼ਿੰਮੇਵਾਰੀ ਆ। ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।